ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨੀਂ ਜੋ ਸਬ ਡਿਵੀਜ਼ਨ ਦੇ ਲੈਵਲ ਤੇ 10,000 ਤੋਂ ਵੀ ਜ਼ਿਆਦਾ ਟ੍ਰਾਂਸਫਰਸ ਹੋਏ, ਉਹ ਇਸ ਦਿਸ਼ਾ ਵੱਲ ਇੱਕ ਬਹੁਤ ਵੱਡਾ ਕਦਮ ਹੈ। ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਵੀ ਇਹ ਉਪਰਾਲੇ ਜਿਹੜੇ ਤਾਂ ਹੀ ਸਫਲ ਹੋ ਸਕਦੇ ਆ ਜਦੋਂ ਆਮ ਲੋਕਾਂ ਦਾ ਸਹਿਯੋਗ, ਸਾਡਾ ਸਾਰਿਆਂ ਦਾ ਸਹਿਯੋਗ ਇਸ ਦੇ ਵਿੱਚ ਸ਼ਾਮਲ ਹੋਵੇ। ਸੋ ਆਓ ਸਾਰੇ ਇਕੱਠੇ ਹੋ ਕੇ ਇਸ ਦੇ ਵਿੱਚ ਇੱਕ ਬਹੁਤ ਵੱਡਾ ਸਹਿਯੋਗ ਸਰਕਾਰ ਨੂੰ ਦਈਏ, ਪੁਲਿਸ ਨੂੰ ਦਈਏ, ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ ਆਪਣੇ ਪੱਧਰ ਤੇ ਬਹੁਤ ਵੱਡੇ ਉਪਰਾਲੇ ਕਰ ਰਹੇ ਆ। ਖੇਡਾਂ ਵਤਨ ਪੰਜਾਬ ਦੀਆਂ ਜੋ ਸ਼ੁਰੂ ਕੀਤੀਆਂ ਗਈਆਂ 2023 ਦੇ ਵਿੱਚ, ਉਹ ਵੀ ਨਸ਼ਿਆਂ ਨੂੰ ਰੋਕਣ ਦਾ ਬਹੁਤ ਵੱਡਾ ਉਪਰਾਲਾ ਹੈ। ਔਰ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨੀਂ ਸਾਡੇ ਓਲੰਪੀਅਨਸ ਨੂੰ, ਜਿਹੜੇ ਪੈਰਿਸ ਤੋਂ ਸਾਡੇ ਹਾਕੀ ਦੇ ਪਲੇਅਰਸ ਜਿੱਤ ਕੇ ਆਏ ਜਾਂ ਹੋਰ ਪਲੇਅਰ ਜਿਨ੍ਹਾਂ ਨੇ ਭਾਗ ਲਿਆ, ਉਹਨਾਂ ਨੂੰ ਵੀ ਬਹੁਤ ਵੱਡੇ ਲੈਵਲ ਤੇ ਸਨਮਾਨਿਤ ਕੀਤਾ ਗਿਆ। ਸੋ ਸਰਕਾਰ ਦੇ ਵੱਡੇ ਉਪਰਾਲਿਆਂ ਦੇ ਨਾਲ ਨਾਲ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਪਏਗਾ ਔਰ ਸਾਨੂੰ ਇਹ ਮੈਰਾਥਨ ਉਪਰਾਲੇ ਜਿਹੜੇ ਆ, ਉਹ ਡਰੱਗਸ ਨੂੰ ਕੰਟਰੋਲ ਕਰਨ ਲਈ ਕਰਨੇ ਪੈਣਗੇ, ਤਾਂ ਹੀ ਜਿਹੜਾ ਡਰੱਗ ਹੈ ਉਹ ਜੜ੍ਹੋਂ ਖਤਮ ਹੋ ਸਕਦਾ ਹੈ। ਸੋ ਮੈਂ ਬਹੁਤ ਮੁਬਾਰਕਬਾਦ ਦਿੰਦਾ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨੂੰ।
ਸਤਿਕਾਰਯੋਗ ਐਮਪੀ ਸਾਹਿਬ ਜੀ ਦਾ, ਸਰਦਾਰ ਦਿਲਬਾਗ ਸਿੰਘ ਜੀ ਜੌਹਲ ਸਾਹਿਬ, ਸੈਸ਼ਨ ਜੱਜ ਹੁਸ਼ਿਆਰਪੁਰ ਜੀ ਤਸ਼ਰੀਫ ਫਰਮਾ ਹੋਏ ਨੇ। ਉਹਨਾਂ ਨੂੰ ਇੱਥੇ ਪਹੁੰਚਣ ਤੇ welcome, ਜੀ ਆਇਆਂ ਨੂੰ ਆਖਦੇ ਆ ਜੀ। ਉਹਨਾਂ ਦਾ ਬਹੁਤ ਹੀ ਧੰਨਵਾਦ ਹੈ। ਰੌੜੀ ਸਾਹਿਬ ਜੀ, ਡਿਪਟੀ ਸਪੀਕਰ ਸਾਹਿਬ ਜੀ, ਉਹਨਾਂ ਦਾ ਬਹੁਤ ਧੰਨਵਾਦ ਹੈ। ਸਾਡੇ ਸਤਿਕਾਰਯੋਗ ਡੀਸੀ ਸਾਹਿਬ ਜੀ, ਉਹਨਾਂ ਦਾ ਬਹੁਤ ਧੰਨਵਾਦ ਹੈ। ਉਹਨਾਂ ਦਾ ਬਹੁਤ ਹੀ ਧੰਨਵਾਦ ਹੈ। ਸੋ ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਇੱਧਰ ਬਿਰਾਜਮਾਨ ਨੇ, ਐਮਐਲਏ ਸਾਹਿਬ, ਜੀਓ ਸਾਹਿਬਾਨ, ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਡੇ ਪ੍ਰਸ਼ਾਸਨ ਤੋਂ ਸਤਿਕਾਰਯੋਗ ਡੀਆਈਜੀ ਸਾਹਿਬ ਜੀ ਤਸ਼ਰੀਫ ਫਰਮਾ ਨੇ ਉਚੇਚੇ ਤੌਰ ਤੇ ਇਸ ਮੈਰਾਥਨ ਦੌੜ ਦੇ ਵਿੱਚ ਹਿੱਸਾ ਲੈਣ ਲਈ, ਸੋ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਇਸ ਮੌਕੇ ਤੇ ਮੈਂ ਸੱਦਾ ਦੇਣਾ ਚਾਹਾਂਗਾ ਅੱਜ ਦੇ ਮੁੱਖ ਮਹਿਮਾਨ ਪੰਡਿਤ ਬ੍ਰਹਮ ਸ਼ੰਕਰ ਜਿੰਪਾ ਜੀ, ਕੈਬਨਿਟ ਮਿਨਿਸਟਰ।
ਸਤਿਕਾਰਯੋਗ ਮੇਰੇ ਸ਼ਹਿਰ ਦੇ ਸਾਰੇ ਹੀ ਨਿਵਾਸੀ, ਪੁਲਿਸ ਦੇ ਮੁਲਾਜ਼ਮ, ਇਸ ਮੈਰਾਥਨ ਦੇ ਵਿੱਚ ਜੋਸ਼ ਭਰਨ ਵਾਲੇ ਸਾਰੇ ਸਪੋਰਟਸਮੈਨ, ਛੋਟੇ ਬੱਚੇ, ਬੜੇ ਬੱਚੇ ਸਾਰੇ ਨਜ਼ਰ ਆ ਰਹੇ ਆ ਸਕੂਲਾਂ ਦੇ ਵੀ। ਔਰ ਮੈਂ ਦੇਖ ਰਿਹਾ ਕਿ ਸਾਡੀ ਇਹ ਚੌਥੀ ਮੈਰਾਥਨ ਹੈ ਜਿਹਦੇ ਵਿੱਚ ਲਗਾਤਾਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਬਲਕਿ ਇੱਥੋਂ ਪੰਜਾਬ ਦੇ ਵਿੱਚ ਜਿਹੜੀ ਨਸ਼ਿਆਂ ਦੇ ਖਿਲਾਫ ਆਵਾਜ਼ ਹੈ ਔਰ ਜਾਗਰਤੀ ਹੈ, ਜਿਹੜਾ ਸਾਡੀ ਸਰਕਾਰ ਦਾ ਮਿਸ਼ਨ ਹੈ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਹੜਾ ਟੀਚਾ ਹੈ ਵੀ ਪੰਜਾਬ ਦੇ ਜਿੱਥੇ ਆਪਾਂ ਨਸ਼ਾ ਮੁਕਤ ਕਰਨਾ, ਉੱਥੇ ਆਪਾਂ ਪੰਜਾਬ ਦੇ ਹਰੇਕ ਸ਼ਹਿਰੀ ਨੂੰ ਸਿਹਤਮੰਦ ਕਰਨਾ, ਉਹਨੂੰ ਸਰੀਰਕ ਤੌਰ ਤੇ ਤਕੜਾ ਕਰਨਾ ਔਰ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜ ਕੇ ਰੱਖਣਾ।
ਵਿੱਚ ਗਰਲਜ਼ ਵਾਸਤੇ ਅਲੱਗ ਤੋਂ ਪ੍ਰਾਈਜ਼ਸ ਹੋਣਗੇ। ਜ਼ੋਰਦਾਰ ਤਾਲੀਆਂ ਆਪਣੀ ਆਪਣੀ ਟੀ-ਸ਼ਰਟ ਦੇ ਲਈ।
ਕੀ ਗੱਲ ਲੱਗੇ ਪਿੱਛੋਂ ਯਾਰ? ਖੜ ਜਾਓ ਪਿੱਛੇ, ਖੜ ਜਾਓ ਪਿੱਛੇ।
ਚੌਥੀ ਮੈਰਾਥਨ ਨੂੰ ਔਰ ਚੌਥੀ ਮੈਰਾਥਨ ਸ਼ੁਰੂ ਹੋ ਚੁੱਕੀ ਹੈ। ਸਾਰੀਆਂ ਗਰਲਜ਼ ਆਪਣਾ ਆਪਣਾ ਜ਼ੋਰ ਦਿਖਾਓ ਅਤੇ 5100, 3100 ਅਤੇ 1100 ਦਾ ਇਨਾਮ ਕ੍ਰਮਵਾਰ ਆਪਣੀ ਆਪਣੀ ਝੋਲੀ ਵਿੱਚ ਪਾਓ। ਔਰ ਸਾਰੇ ਮੁਲਾਜ਼ਮ ਸਾਹਿਬਾਨ ਨੂੰ ਬੇਨਤੀ ਹੈ ਕਿ ਰਸਤੇ ਦੇ ਵਿੱਚ ਜਿੱਥੇ ਜਿੱਥੇ ਵੀ ਰਿਫਰੈਸ਼ਮੈਂਟ ਦਾ ਪ੍ਰਬੰਧ ਹੈ, ਪਾਣੀ ਦਾ ਪ੍ਰਬੰਧ ਹੈ, ਫਸਟ ਏਡ ਦਾ ਪ੍ਰਬੰਧ ਹੈ, ਉੱਥੇ ਆਪਣੇ ਆਪਣੇ ਮੁਲਾਜ਼ਮ ਸਾਹਿਬਾਨ, ਆਪਣੇ ਆਪਣੇ ਉਸਤਾਦ ਸਾਹਿਬਾਨ ਨੂੰ ਸਮੇਂ ਸਿਰ ਨਿਯਤ ਸਥਾਨ ਦੇ ਉੱਪਰ ਪਹੁੰਚਦਾ ਕਰ ਦਿੱਤਾ ਜਾਵੇ।
ਛੋਟਾ ਜਾਂ ਵੱਡਾ ਨਸ਼ਾ, ਛੋਟਾ ਜਾਂ ਵੱਡਾ, ਵੇ ਮਿੱਤਰੋ, ਮੌਤ ਦੱਸਦਾ ਨਤੀਜਾ ਇਸ ਦਾ।
ਜੀ ਮੈਮ।
ਸਤਿ ਸ਼੍ਰੀ ਅਕਾਲ ਜੀ। ਨਸ਼ਾ ਛੁਡਾਓ ਮੁਹਿੰਮ ਦੇ ਤਹਿਤ ਅੱਜ ਜ਼ਿਲ੍ਹਾ ਪੁਲਿਸ ਹੁਸ਼ਿਆਰਪੁਰ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਨਾਲ ਮਿਲ ਕੇ ਇੱਕ ਮੈਰਾਥਨ ਕਰਾਈ ਗਈ ਹੈ। ਇਹ ਲਗਭਗ 5 ਤੋਂ 6 ਕਿਲੋਮੀਟਰ ਦੀ ਮੈਰਾਥਨ ਸੀ, ਜਿਸ ਦੇ ਵਿੱਚ ਬਹੁਤ ਹੀ ਸਾਰੇ ਸਕੂਲ ਦੇ ਬੱਚਿਆਂ ਨੇ ਤੇ ਸਾਡੇ ਜਵਾਨਾਂ ਨੇ ਹਿੱਸਾ ਲਿਆ। ਮੈਨੂੰ ਬਹੁਤ ਖੁਸ਼ੀ ਹੋਈ ਦੇਖ ਕੇ ਕਿ ਛੋਟੇ ਛੋਟੇ ਬੱਚੇ ਤੇ ਕੁੜੀਆਂ ਵੀ ਇਸ ਮੈਰਾਥਨ ਦੌੜ ਦੇ ਵਿੱਚ ਸ਼ਾਮਿਲ ਸੀਗੀਆਂ। ਪੰਜਾਬ ਪੁਲਿਸ ਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਇਸ ਦੇ ਵਿੱਚ ਬਹੁਤ ਅੱਛੇ ਇਨਾਮ ਵੀ ਰੱਖੇ ਗਏ ਨੇ, ਜਿੱਥੇ ਕੈਸ਼ ਪ੍ਰਾਈਜ਼ ਦਿੱਤੇ ਜਾਣਗੇ ਤੇ ਸਾਰੇ ਹੀ ਪਾਰਟਿਸਪੈਂਟਸ ਨੂੰ ਸਰਟੀਫਿਕੇਟ ਆਫ ਪਾਰਟਿਸਿਪੇਸ਼ਨ ਦਿੱਤਾ ਜਾਏਗਾ। ਇਹ ਇੱਕ ਕੋਸ਼ਿਸ਼ ਹੈ, ਇੱਕ ਪਹਿਲ ਕਦਮੀ ਹੈ ਪੰਜਾਬ ਦੇ ਲੋਕਾਂ ਨੂੰ ਨਸ਼ੇ ਦੇ ਬਾਰੇ ਅਵੇਅਰ ਕਰਾਉਣ ਦੇ ਲਈ। ਤੇ ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਸਾਰੇ ਹੁਸ਼ਿਆਰਪੁਰ ਦੇ ਵਸਨੀਕਾਂ ਨੂੰ, ਸਾਰਿਆਂ ਨੂੰ, ਕਿ ਨਸ਼ਾ ਕੋਈ ਇਹੋ ਜਿਹੀ ਬਿਮਾਰੀ ਨਹੀਂ ਹੈ ਜਿਸ ਤੋਂ ਅਸੀਂ ਨਿਜਾਤ ਨਹੀਂ ਪਾ ਸਕਦੇ, ਜਿਸ ਨੂੰ ਦੂਰ ਨਹੀਂ ਕੀਤਾ ਜਾ ਸਕਦਾ। ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਡੀ ਐਡਿਕਸ਼ਨ ਸੈਂਟਰਸ ਤੇ ਰੀਹੈਬਿਲਿਟੇਸ਼ਨ ਸੈਂਟਰ ਵੀ ਚੱਲ ਰਹੇ ਨੇ। ਸਰਕਾਰ ਵੱਲੋਂ free de addiction and rehab centre ਵੀ ਚਲਾਏ ਜਾ ਰਹੇ ਹਨ। ਅਸੀਂ ਸਾਰੇ ਮਿਲ ਕੇ ਨਸ਼ੇ ਨੂੰ ਬਿਲਕੁਲ ਦੂਰ ਕਰ ਸਕਦੇ ਹਾਂ ਤੇ ਜਿਹੜੇ ਵੀ ਸਾਡੇ ਆਪਣੇ ਦੋਸਤ ਨੇ, ਆਪਣੇ ਗੁਆਂਢੀ ਨੇ, ਆਪਣੇ ਰਿਸ਼ਤੇਦਾਰ ਨੇ, ਉਹਨਾਂ ਨੂੰ ਇਸ ਬਾਰੇ ਜ਼ਰੂਰ ਅਵੇਅਰ ਕਰਾਈਏ ਤੇ ਅਸੀਂ ਇੱਕ ਉਮੀਦ ਸਾਰੇ ਦੇ ਵਿੱਚ ਜਗਾਉਣਾ ਚਾਹੁੰਦੇ ਹਾਂ ਕਿ ਅਸੀਂ ਨਸ਼ੇ ਨੂੰ ਦੂਰ ਕਰ ਸਕਦੇ ਹਾਂ ਤੇ ਇਸ ਤੋਂ ਬਿਲਕੁਲ ਆਰਾਮ ਨਾਲ ਲੜਾ ਵੀ ਜਾ ਸਕਦਾ ਹੈ, ਪਰ ਮਿਲ ਜੁਲ ਕੇ। Thank you very much.
ਸਰ, ਅੱਜ ਹੁਸ਼ਿਆਰਪੁਰ ਦੇ ਵਿੱਚ 5-6 ਕਿਲੋਮੀਟਰ ਦੀ ਮੈਰਾਥਨ ਹੋਈ ਆ ਤੇ ਤੁਹਾਨੂੰ ਇਸ ਵਿੱਚ ਦੌੜ ਕੇ ਕਿੱਦਾਂ ਦਾ ਲੱਗ ਰਿਹਾ ਵਾ?
ਸਾਨੂੰ ਇਸ ਦੌੜ ਦੇ ਵਿੱਚ ਮੇਨ ਮੰਤਵ ਸਾਡਾ ਇਹ ਸੀਗਾ ਵੀ ਅਸੀਂ ਪੈਸੇ ਲਈ ਨਹੀਂ ਸੀ ਦੌੜੇ, ਅਸੀਂ ਸਿਰਫ ਸਿਹਤ ਲਈ ਔਰ ਡਰੱਗ ਫ੍ਰੀ ਪੰਜਾਬ ਦੇ ਲਈ ਅਸੀਂ ਦੌੜੇ ਸੀਗੇ ਔਰ ਬਹੁਤ ਅੱਛਾ ਲੱਗਾ। ਅਸੀਂ ਆਪਣੇ ਟਾਈਮ ਸਿਰ ਆਪਣੀ ਮੁਕੰਮਲ ਕੀਤੀ ਹੈ।
ਪੰਜ ਲੜਕੀਆਂ
ਤੇ ਸਰ, ਇਹ ਉਮਰ ਦੇ ਵਿੱਚ ਤੁਹਾਡੀ ਫਿਟਨੈਸ ਦਾ ਰਾਜ ਕੀ ਆ?
ਜਿਨ੍ਹਾਂ ਨੇ ਪੋਜੀਸ਼ਨ ਹਾਸਲ ਕੀਤੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
ਸਾਡੀ ਫਿਟਨੈਸ ਦਾ ਰਾਜ਼ ਸਾਈਕਲਿੰਗ, ਐਕਸਰਸਾਈਜ਼, ਰਨਿੰਗ।
ਇੱਕ ਵਾਰੀ ਉਹਨਾਂ ਦੇ ਨਾਂ ਤੇ ਤਾੜੀਆਂ।
ਤੇ ਕਿੰਨਾ ਰੋਜ਼ ਸਾਈਕਲਿੰਗ ਕਰਦੇ ਤੁਸੀਂ?
ਜਿਹਦੇ ਵਿੱਚ ਅਮਨਦੀਪ ਕੌਰ, ਡਾਟਰ ਆਫ
ਅਸੀਂ ਡੇਲੀ ਸਾਈਕਲਿੰਗ ਕਰਦੇ ਹਾਂ, 40-50 ਕਿਲੋਮੀਟਰ ਡੇਲੀ ਸਾਈਕਲਿੰਗ ਕਰਦੇ ਆ ਤੇ ਹੁਣ ਤੱਕ
ਇਹ ਉਮਰ 'ਚ ਵੀ 40-50 ਕਿਲੋਮੀਟਰ
ਗੁਰਲਾਲ ਸਿੰਘ ਦਸੂਹਾ ਤੋਂ ਫਸਟ ਪੋਜੀਸ਼ਨ ਜੀ।
ਡੇਲੀ, ਔਰ ਹੁਣ ਤੱਕ ਮੈਂ 45,000 ਕਿਲੋਮੀਟਰ ਸਾਈਕਲ ਚਲਾ ਚੁੱਕਾ
ਠੀਕ ਹੈ।
ਸੈਕੰਡ ਅਮਨਦੀਪ ਕੌਰ,
ਔਰ ਲੌਂਗੈਸਟ ਰਾਈਡ ਮੇਰੀ 1000 ਕਿਲੋਮੀਟਰ ਦੀ ਹੈ।
Okay, thank you sir.
Gurjant Singh Dasuya ਤੋਂ ਹੀ।
ਹਾਂਜੀ ਸਰ,
ਹਾਂਜੀ, ਮੈਂ
ਸੈਕੰਡ ਪੂਜਾ, ਡਾਟਰ ਆਫ ਰਜਿੰਦਰ ਕੁਮਾਰ ਜੀ ਦਸੂਹਾ ਤੋਂ।
ਕੀ ਕਹਿਣਾ ਚਾਹੋਗੇ ਇਸ ਬਾਰੇ? ਅੱਜ ਦੀ ਮੈਰਾਥਨ ਬਾਰੇ ਕੀ ਕਹਿਣਾ ਚਾਹੋਗੇ?
ਮੈਰਾਥਨ ਜਿਹੜਾ ਬਹੁਤ ਵਧੀਆ ਇਹ ਪ੍ਰਬੰਧ ਕਰ ਰਹੇ ਆ, ਬੱਚਿਆਂ ਨੂੰ ਉਤਸ਼ਾਹ ਮਿਲਦਾ ਔਰ ਉਹ ਨਸ਼ਿਆਂ ਵਾਲਿਆਂ ਨੂੰ ਛੱਡਣ ਲਈ ਬਹੁਤ ਵਧੀਆ ਮੈਸੇਜ ਆ।
ਇਸ ਤੋਂ ਇਲਾਵਾ ਜਿਹੜੀਆਂ ਥਰਡ ਪੋਜੀਸ਼ਨਾਂ ਨੇ ਪੰਜ, ਇੰਦਰਜੀਤ ਕੌਰ, ਡਾਟਰ ਆਫ ਜਸਵਿੰਦਰ ਸਿੰਘ, ਜਸਪ੍ਰੀਤ ਕੌਰ,
ਸੋ ਹੁਸ਼ਿਆਰਪੁਰ ਵਾਲੇ ਪ੍ਰਬੰਧਕ ਬਹੁਤ ਵਧੀਆ, ਜਿਨ੍ਹਾਂ ਨੇ ਤੀਜੀ ਚੌਥੀ ਵਾਰ ਕਰਾਇਆ।
ਹਾਂਜੀ।
ਗੁਰਤੇਜ ਸਿੰਘ ਜੀ,
ਤੋ ਅਸੀਂ ਤਕਰੀਬਨ ਹਰ ਇੱਕ 'ਚ ਹਿੱਸਾ ਲੈ ਲਈਦਾ ਤੇ ਮੇਰੀ ਇਸ ਵੇਲੇ ਉਮਰ 78 ਵਾ।
ਜੀਆ,
ਅੱਛਾ,
ਚਲੋ ਬਾਕੀਆਂ ਨਾਲੋਂ
ਮੰਗਲੇਸ਼ ਕੁਮਾਰ ਜੀ,
ਆਹ ਉਮਰ 'ਚ ਵੀ ਇੰਨੀ ਫਿਟਨੈਸ ਕਿੱਦਾਂ, ਕੀ ਰਾਜ ਆ ਇਹਦਾ?
ਅਨੰਨਿਆ ਸ਼ਰਮਾ ਜੀ, ਸੁਦੇਸ਼ ਜੀ, ਸੁਖਵਿੰਦਰ ਕੁਮਾਰ ਜੀ,
ਮੈਂ ਤਾਂ ਵੈਸੇ ਦਰਅਸਲ 72 ਸਾਲ ਦੀ ਉਮਰ 'ਚ ਦੌੜਨਾ ਸ਼ੁਰੂ ਕੀਤਾ।
ਅੱਛਾ,
ਮੈਂ ਪਹਿਲਾਂ ਨਹੀਂ ਸੀ ਕੀਤਾ, ਫਿਰ ਪ੍ਰੈਕਟਿਸ ਜਾਰੀ ਰੱਖੀ ਆ।
ਸੁਖਵਿੰਦਰ ਕੌਰ ਜੀ, ਗੁਰਦੇਵ ਸਿੰਘ ਜੀ।
ਕੋਈ ਪ੍ਰੈਕਟਿਸ ਦੇ ਜੀਏ ਅਸੀਂ ਕੋ ਕਾਮਯਾਬ ਹਾਂ।
ਹਾਂਜੀ, ਮਿਹਨਤ ਦੇ ਨਾਲ ਹੀ ਬੰਦਾ ਕਾਮਯਾਬ।
ਮਿਹਨਤ ਨਾਲ, ਮਿਹਨਤ ਨਾਲ, ਹਰ ਇੱਕ ਕੰਮ ਮਿਹਨਤ ਨਾਲ ਜੀ, ਮਿਹਨਤ ਤੋਂ ਬਿਨਾਂ ਕੁਝ ਵੀ ਨਹੀਂ ਮਿਲਦਾ।
ਫਾਜ਼ਿਲਕਾ ਤੋਂ ਇਹ ਜਿਹੜੀਆਂ ਲੜਕੀਆਂ ਏ, ਜਿਹੜਾ ਹੁਸ਼ਿਆਰਪੁਰ ਦੇ ਵਿੱਚ ਦੇ ਕੋਲ ਜੋ
ਠੀਕ, ਸਤਿ ਸ਼੍ਰੀ ਅਕਾਲ ਸਰ।
ਇੰਟਰਨੈਸ਼ਨਲ ਸਾਈਕਲਿਸਟ ਬਲਰਾਜ ਸਿੰਘ ਚੌਹਾਨ।
ਤੇ ਅੱਜ ਮੈਰਾਥਨ ਤੇ ਹੋਈ ਹੈ ਤੇ ਦੌੜ ਕੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਵਾ?
ਇਹ ਆਪਣੀ ਲਗਾਤਾਰ ਮਿਹਨਤ ਕਰ ਰਹੀਆਂ, ਤਾਂ ਧੰਨਵਾਦ, ਬੜੀ ਮਿਹਰਬਾਨੀ।
ਹਾਂਜੀ, ਨਹੀਂ, ਮੈਰਾਥਨ ਦਾ ਜ਼ਿਲ੍ਹਾ ਪ੍ਰਸ਼ਾਸਨ ਬਹੁਤ ਵਧੀਆ ਇੰਤਜ਼ਾਮ ਕੀਤਾ ਗਿਆ ਹੈ। ਜਿਹੜੇ ਅੱਜ ਪੰਜਾਬ 'ਚ ਨਸ਼ਿਆਂ ਦਾ ਦਰਿਆ ਵਗ ਰਿਹਾ, ਉਹਦੇ ਖਿਲਾਫ ਇਹ ਨੌਜਵਾਨਾਂ ਨੂੰ, ਹਰੇਕ ਨਾਗਰਿਕ ਨੂੰ ਜਾਗਰੂਕ ਕਰਨ ਲਈ ਕਰਾਈ ਗਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ।
ਇੱਕ ਬੱਚਿਆਂ ਨੂੰ ਬੇਨਤੀ ਹੈ ਕਿ ਕੇਲਿਆਂ ਦੇ ਜਿਹੜੇ ਛਿਲਕੇ ਆ ਔਰ ਬੋਤਲਾਂ ਪਲੀਜ਼ ਡਸਟਬਿਨਾਂ ਦੇ ਵਿੱਚ ਪਾਓ।
ਬਹੁਤ ਵਧੀਆ ਪ੍ਰਬੰਧ ਸੀ ਔਰ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਵੀ ਨਸ਼ੇ ਤਿਆਗੋ, ਆਪਣੇ ਆਪ ਨੂੰ ਫਿਟਨੈਸ ਰੱਖਣ ਲਈ ਰਨਿੰਗ ਕਰੋ, ਸਾਈਕਲਿਸਟ ਕਰੋ।
ਤੁਸੀਂ ਸਿਆਣੇ ਮੁੰਡੇ ਆ, ਸਿਆਣੇ ਤੁਸੀਂ ਸਾਰੇ ਹੋ, ਡਸਟਬਿਨਾਂ ਦੇ ਵਿੱਚ ਸਾਰੇ ਮੇਰੇ ਵੀਰ
ਮੈਂ ਸਾਈਕਲਿੰਗ ਕਰਦਾ, ਵਰਲਡ 'ਚ ਸਾਈਕਲ ਚਲਾਉਂਦਾ ਤੇ ਇਹੀ ਅਪੀਲ ਆ ਵੀ ਇਹ ਨਸ਼ਿਆਂ ਨੂੰ ਤਿਆਗੋ, ਇੱਕ ਪੰਜਾਬ ਤੇ ਕਲੰਕ ਲਗਾਇਆ।
ਕੂੜਾਦਾਨ ਦੇ ਵਿੱਚ ਦਾਨ ਕਰੋ ਜੀ, ਬੜੀ ਤੁਹਾਡੀ ਮਿਹਰਬਾਨੀ।
ਬਹੁਤ ਵਧੀਆ ਉਪਰਾਲਾ ਸਰਕਾਰ ਦਾ, ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ।
ਤੇ ਤੁਹਾਡੀ ਫਿਟਨੈਸ ਦਾ ਰਾਜ ਵੀ ਸਾਈਕਲਿੰਗ ਹੀ ਹੈ ਫਿਰ?
ਬਿਲਕੁਲ ਸਾਈਕਲਿੰਗ ਜੀ, ਸਾਈਕਲਿੰਗ ਮੈਂ 50 ਸਾਲ ਦੀ ਉਮਰ 'ਚ ਸ਼ੁਰੂ ਕੀਤੀ ਸੀ, ਹੁਣ 1,60,000 ਕਿਲੋਮੀਟਰ ਮੈਂ ਕਰ ਲਈ ਆ। 1 ਲੱਖ ਕਿਲੋਮੀਟਰ ਮੈਂ ਇੰਡੀਆ ਬੁੱਕ ਰਿਕਾਰਡ 'ਚ ਨਾਂ ਆ ਔਰ ਸਭ ਤੋਂ ਵੱਡੀ ਮੈਂ 1550 ਕਿਲੋਮੀਟਰ ਇੰਗਲੈਂਡ 'ਚ ਸਾਈਕਲਿੰਗ ਕੀਤੀ ਸੀ।
ਲੜਕੀਆਂ ਜਿਨ੍ਹਾਂ ਦੀ ਪੋਜੀਸ਼ਨ ਆਈ ਹੈ, ਇੱਕ ਇਧਰ ਵੱਲ ਧਿਆਨ ਦਿਓ ਥੋੜਾ ਜਿਹਾ। ਇਹਨਾਂ ਦੀ ਜਰਸਮਾਨ, ਇਹਨਾਂ ਦੇ ਟੀ-ਸ਼ਰਟਾਂ ਪਵਾ ਦਿਓ ਜੀ।
ਤੇ ਡੇਲੀ ਕਿੰਨੇ ਕਿਲੋਮੀਟਰ ਸਾਈਕਲ ਚਲਾਉਂਦੇ ਆ?
ਹਾਂਜੀ, ਡੇਲੀ ਮੈਂ 70 ਤੋਂ 100 ਕਿਲੋਮੀਟਰ ਚਲਾਉਂਦਾ
ਡੇਲੀ ਕਿੰਨੇ?
ਲੜਕਿਆਂ ਦੇ ਵੀ ਸਰ
ਡੇਲੀ?
ਡੇਲੀ ਸਰ।
ਟੀ-ਸ਼ਰਟਾਂ ਪਵਾ ਦਿਓ, ਟੀ-ਸ਼ਰਟਾਂ
ਹਾਂਜੀ, ਆਪਣੇ ਆਪ ਨੂੰ ਫਿਟਨੈਸ ਰੱਖਣ ਲਈ
ਹਾਂਜੀ,
ਪਾਉਣ ਉਪਰੰਤ ਇਹਨਾਂ ਦਾ ਸਨਮਾਨ ਹੋਣਾ ਜੀ।
ਔਰ ਆਪਣੀ ਪ੍ਰੈਕਟਿਸ ਰੱਖਣ ਲਈ।
ਠੀਕ ਹੈ, thank you sir.
Okay, welcome.
ਇੱਧਰ ਆਇਆ। ਹਾਂਜੀ ਅੰਕਲ ਜੀ, ਅੱਜ ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗੁਰਜਿੰਦਰ ਸਿੰਘ ਟਾਂਡਾ।
ਤੇ ਕੀ ਅੱਜ ਮੈਰਾਥਨ ਹੋਈ ਹੁਸ਼ਿਆਰਪੁਰ ਦੇ ਵਿੱਚ ਤੇ ਦੌੜ ਕੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਮੈਂ ਆਪਣੀ ਲਾਈਫ ਦੇ ਵਿੱਚ ਫਸਟ ਟਾਈਮ ਦੌੜਿਆ ਵਾਂ, ਬਹੁਤ ਹੀ ਚੰਗਾ ਲੱਗਾ। ਔਰ ਅੱਜ ਮੰਗਲਵਾਰ ਦੀ ਸਵੇਰ ਆ, ਅੱਜ ਉਮੀਦ ਆ ਕਿ ਪ੍ਰਮਾਤਮਾ ਨੇ ਇਹ ਮੰਗਲਮਈ ਸੂਰਜ ਚੜ੍ਹਿਆ ਵਾ ਔਰ ਹੁਸ਼ਿਆਰਪੁਰ ਦਾ ਮੰਗਲ ਹੋਏਗਾ। ਮੇਰੀ ਸ਼ੁਭ ਕਾਮਨਾਵਾਂ ਨਾਲ ਹਨ, ਮੈਂ ਉਮੀਦ ਕਰਦਾ ਹਾਂ। ਹੋਰ ਕੁਛ?
ਤੇ ਇਹ ਤੁਹਾਡੀ ਇਸ ਉਮਰ ਦੇ ਵਿੱਚ ਫਿਟਨੈਸ ਦਾ ਰਾਜ ਕੀ ਆ?
ਮੈਂ ਡੇਲੀ 1 ਘੰਟਾ ਟਰੈਕ ਵਰਕ ਕਰਦਾ ਹਾਂ, ਸ਼ਾਂਤ ਰਹਿੰਦਾ ਹਾਂ, ਮੌਨ ਰਹਿੰਦਾ ਹਾਂ, ਕਿਸੇ ਨੂੰ ਡਿਸਟਰਬ ਨਹੀਂ ਕਰਦਾ ਨਾ ਹੁੰਦਾ ਵਾਂ।
ਠੀਕ, thank you ਜੀ। ਹੁਸ਼ਿਆਰਪੁਰ 'ਚ ਜਿਹੜੀ ਮੈਰਾਥਨ ਹੋਈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਆ ਸਾਡਾ ਹੁਸ਼ਿਆਰਪੁਰ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਮਿਲ ਕੇ ਇਵੈਂਟ ਆਰਗੇਨਾਈਜ਼ ਕੀਤਾ ਹੈਗਾ, ਜਿਹੜਾ ਨਸ਼ਿਆਂ ਦੇ ਖਿਲਾਫ ਆਪਣਾ ਜਾਗਰੂਕਤਾ ਅਭਿਆਨ ਹੈਗਾ। ਉਹਦੀ ਲੜੀ ਦੇ ਵਿੱਚ ਸਾਡਾ ਚੌਥਾ ਇਵੈਂਟ ਹੈਗਾ ਹੁਸ਼ਿਆਰਪੁਰ ਵਿੱਚ, ਤੇ ਜਿਹਦੇ ਵਿੱਚ ਪਹਿਲਾਂ ਅਸੀਂ ਵਾਕਾਥਨ ਕਰਾਈ ਸੀਗੀ, ਦੋ ਸਪੋਰਟਸ ਇਵੈਂਟਸ ਕਰਵਾਏ ਹੈਗੇ ਅਲੱਗ-ਅਲੱਗ ਟਾਈਮ ਤੇ, ਤੇ ਹੁਣ ਜਿਹੜਾ ਹੈਗਾ ਇੱਕ 5 ਕਿਲੋਮੀਟਰ ਦਾ ਮੈਰਾਥਨ ਰਨ ਕਰਵਾਇਆ ਹੈਗਾ, ਜਿਹਦੇ ਵਿੱਚ 5 ਸਾਲ ਤੋਂ ਲੈ ਕੇ ਤੇ 78 ਇਅਰਸ ਤੱਕ ਦੇ ਬੱਚਿਆਂ ਨੇ, ਨੌਜਵਾਨਾਂ ਨੇ, ਬਜ਼ੁਰਗਾਂ ਨੇ ਪਾਰਟਿਸਿਪੇਟ ਕੀਤਾ ਹੈਗਾ ਤੇ ਕਾਫੀ ਬੜੀ ਤਾਦਾਦ 'ਚ ਕੁੜੀਆਂ ਨੇ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਲਗਭਗ 300 ਤੋਂ ਜ਼ਿਆਦਾ ਕੁੜੀਆਂ ਨੇ ਇਸ 'ਚ ਪਾਰਟਿਸਿਪੇਟ ਕੀਤਾ ਹੈਗਾ। ਤੇ ਇਹਦਾ ਮਕਸਦ ਜਿਹੜਾ ਹੈਗਾ ਨਸ਼ਿਆਂ ਦੇ ਖਿਲਾਫ ਇੱਕ ਲੋਕਾਂ ਦੇ ਵਿੱਚ ਜਾਗਰੂਕਤਾ ਲੈਣਾ, ਨਸ਼ੇ ਦੇ ਖਿਲਾਫ ਜਿਹੜੀ ਲੜਾਈ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਲੜ ਰਹੀ ਹੈਗੀ, ਉਹਦੇ ਵਿੱਚ ਲੋਕਾਂ ਦਾ ਸਹਿਯੋਗ ਲੈਣਾ, ਲੋਕਾਂ ਨੂੰ ਮੋਟੀਵੇਟ ਕਰਨਾ, ਉਹਨਾਂ ਦੀ ਵਚਨਬੱਧਤਾ ਜਿਹੜੀ ਹੈਗੀ ਇਹਦੇ ਵਾਸਤੇ ਹੋਰ ਮਜ਼ਬੂਤ ਕਰਵਾਉਣੀ, ਇਹਦੇ ਮਕਸਦ ਨਾਲ ਆ ਇਵੈਂਟ ਆਰਗੇਨਾਈਜ਼ ਕੀਤਾ ਗਿਆ ਸੀਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, 3000 ਤੋਂ ਵੱਧ ਲੋਕਾਂ ਨੇ ਇਹ 'ਚ ਪਾਰਟਿਸਿਪੇਟ ਕੀਤਾ ਹੈਗਾ ਤੇ ਲੋਕਾਂ ਨੇ ਬੜਾ ਸਪੋਰਟ ਇਸ ਨੂੰ ਇੱਕ ਸਕਸੈਸ ਬਣਾਉਣ ਵਾਸਤੇ ਕੀਤਾ ਹੈਗਾ। ਲੋਕਾਂ ਦੇ ਨਾਲ ਮਿਲ ਕੇ ਅਸੀਂ ਨਸ਼ੇ ਨੂੰ ਖਤਮ ਕਰਨ ਵਾਸਤੇ ਹੁਸ਼ਿਆਰਪੁਰ ਵਿੱਚ ਕਮਿਟਡ ਹਾਂ। ਤੇ ਨਾਲ ਲੋਕਾਂ ਆ ਇਸ ਤਰੀਕੇ ਦੇ ਇਵੈਂਟ ਦਾ ਮਕਸਦ ਹੁੰਦਾ ਕਿ ਇੱਕ ਪ੍ਰੀਵੈਂਟਿਵ ਹੋਵੇ ਪਹਿਲਾਂ, ਜਿਹੜਾ ਕਿ ਲੋਕਾਂ ਨੂੰ ਖੇਡਾਂ ਵੱਲ, ਇੱਕ ਸਿਹਤਮੰਦ ਜ਼ਿੰਦਗੀ ਵੱਲ ਮੋਟੀਵੇਟ ਕਰਕੇ ਉਹਨਾਂ ਨੂੰ ਉਸ ਜੀਵਨ ਨੂੰ ਅਪਣਾਉਣ ਵਾਸਤੇ ਪ੍ਰੇਰਿਤ ਕੀਤਾ ਜਾ ਸਕੇ। ਦੂਸਰਾ ਹੁੰਦਾ ਕਿ ਜਿਹੜਾ ਕੋਈ ਉਹਨਾਂ ਦੇ ਆਸ-ਪਾਸ ਦੇ ਏਰੀਏ 'ਚ ਜਾਂ ਕੋਈ ਸੰਗਤ 'ਚ ਜਾਂ ਕੋਈ ਦੋਸਤੀ 'ਚ, ਕੋਈ ਰਿਸ਼ਤੇਦਾਰੀ 'ਚ ਜਾਣ ਜਾਂ ਜਾਣਨ ਵਾਲਾ ਬੰਦਾ ਕੋਈ ਵੀ ਜਿਹੜਾ ਡਰੱਗ ਐਡਿਕਟ ਹੋ ਗਿਆ ਹੈਗਾ, ਜਿਹੜਾ ਨਸ਼ੇ ਦੀ ਲਤ ਤੋਂ ਪੀੜਿਤ ਹੈਗਾ ਬਟ ਵੇਚਦਾ ਨਹੀਂ ਹੈਗਾ, ਉਹਨੂੰ ਆਪਾਂ ਸਰਕਾਰੀ ਨਸ਼ਾ ਛੁਡਾਊ ਕੇਂਦਰਾਂ ਵਾਸਤੇ ਉੱਥੇ ਜਾਣ ਵਾਸਤੇ ਮੋਟੀਵੇਟ ਕਰੀਏ, ਉਹ ਉੱਥੇ ਸਰਕਾਰੀ ਦਵਾਈ ਲੈਣਾ ਸ਼ੁਰੂ ਕਰੇ, ਸੋ that ਕਿ ਉਹ ਧੀਰੇ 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 ਡੋਜ਼ ਘੱਟ ਹੋ ਕੇ ਤੇ ਉਹ ਕਿਉਰ ਹੋ ਸਕੇ, ਠੀਕ ਹੋ ਸਕੇ, ਮੁੜ ਬਹਾਲ ਹੋ ਕੇ ਆਪਣੀ ਇੱਕ ਆਮ ਜ਼ਿੰਦਗੀ ਬਤੀਤ ਕਰ ਸਕੇ। ਤੀਸਰਾ ਜਿਹੜਾ ਹੈਗਾ, ਸਾਰਿਆਂ ਦੇ ਸਹਿਯੋਗ ਨਾਲ ਸੀਕ੍ਰੇਟ ਇਨਫੋਰਮੇਸ਼ਨ ਸ਼ੇਅਰ ਕਰਨ ਦਾ ਸਿਸਟਮ ਵੀ ਅਸੀਂ ਕੀਤਾ ਹੋਇਆ ਹੈਗਾ, ਜਿਹਦੇ ਵਿੱਚ ਸਾਡਾ ਇੱਕ ਨੰਬਰ ਦਿੱਤਾ ਹੋਇਆ ਹੈਗਾ ਤੇ ਅਸੀਂ ਇਨਫੋਰਮੇਸ਼ਨ ਸ਼ੇਅਰ ਕਰਨ ਵਾਲੇ, ਡਰੱਗਸ ਦੇ ਸਪਲਾਇਰਸ ਦੀ ਇਨਫੋਰਮੇਸ਼ਨ ਸ਼ੇਅਰ ਕਰਨ ਵਾਸਤੇ, ਜਿਹੜੇ ਲੋਕ ਸ਼ੇਅਰ ਕਰਦੇ ਹੈਗੇ, ਉਹਨਾਂ ਦੇ ਨਾਮ ਜਾਂ ਉਹਨਾਂ ਦੀ ਪਛਾਣ ਗੁਪਤ ਰੱਖਦੇ ਹੋਏ ਉਹ 'ਤੇ ਕਾਰਵਾਈ ਕਰਦੇ ਹਾਂ। ਉਹਦੇ ਵਾਸਤੇ ਵੀ ਇਨਫੋਰਮੇਸ਼ਨ ਸਾਂਝਾ ਕੀਤੀ ਹੈਗੀ। ਸਾਰਿਆਂ ਨੇ ਬੜਾ ਪਾਰਟਿਸਿਪੇਟ ਇਹਦੇ ਵਿੱਚ ਕੀਤਾ ਹੈਗਾ। ਮਾਨਯੋਗ ਮੰਤਰੀ ਸਾਹਿਬ ਬ੍ਰਹਮ ਸ਼ੰਕਰ ਜਿੰਪਾ ਜੀ ਨੇ, ਐਮਪੀ ਸਾਹਿਬ ਡਾਕਟਰ ਰਾਜਕੁਮਾਰ ਜੀ ਨੇ, ਸਾਰੇ ਐਮਐਲਏ ਸਾਹਿਬਾਨ ਹੁਸ਼ਿਆਰਪੁਰ ਜ਼ਿਲ੍ਹੇ ਦੇ, ਡਾਕਟਰ ਰਵਜੋਤ ਜੀ, ਰਾਜਾ ਜੀ, ਆਪਣੇ ਘੁੰਮਣ ਸਾਹਿਬ ਤੇ ਨਾਲ ਡੀਆਈਜੀ ਜਲੰਧਰ ਰੇਂਜ ਨਵੀਨ ਸਿੰਗਲਾ ਸਰ ਵੀ ਆਏ ਹੈਗੇ, ਡੀਸੀ ਸਾਹਿਬ, ਸੈਸ਼ਨ ਜੱਜ ਸਾਹਿਬ ਤੇ ਬਾਕੀ ਸਾਰੀ ਹੋਰ ਮੋਤਬਰ ਸ਼ਖਸੀਅਤਾਂ, ਇੰਡਸਟਰੀਲਿਸਟ ਵੱਖਰੇ ਵੱਖਰੇ ਗਰੁੱਪਸ ਤੋਂ, ਵਰਧਮਾਨ ਤੋਂ, ਸੋਨਾਲਿਕਾ ਗਰੁੱਪ ਤੋਂ, ਡਾਕਟਰਸ ਦੀ ਐਸੋਸੀਏਸ਼ਨ, ਬਾਕੀ ਸਾਰੇ ਲੋਕ, ਯੂਥ ਕਲੱਬ ਵਾਲੇ, ਸਾਰਿਆਂ ਨੇ ਬਹੁਤ ਪਾਰਟਿਸਿਪੇਟ ਕੀਤਾ ਹੈਗਾ। ਬਹੁਤ ਲੋਕਾਂ ਨੇ ਇਹਦੇ ਵਿੱਚ ਸਪੋਰਟ ਕੀਤਾ ਹੈਗਾ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਮੀਡੀਆ ਦੇ ਸਾਥੀਆਂ ਦਾ ਧੰਨਵਾਦ, ਜਿਨ੍ਹਾਂ ਨੇ ਇਸ ਚੀਜ਼ ਨੂੰ ਕਵਰ ਕੀਤਾ ਹੈਗਾ ਤੇ ਲੋਕਾਂ ਤੱਕ ਆਹ ਚੀਜ਼ ਪਹੁੰਚੇ ਕਿ ਵੀ ਆਪਾਂ ਨਸ਼ੇ ਦੇ ਖਿਲਾਫ ਇਕੱਠੇ ਹੋ ਕੇ, ਕਮਿਟਡ ਹੋ ਕੇ ਤੇ ਇਹਨੂੰ ਖਤਮ ਕਰਨ ਵਾਸਤੇ ਪ੍ਰਸ਼ਾਸਨ ਤੇ ਪੁਲਿਸ ਦੇ ਨਾਲ ਖੜ ਕੇ ਇਹਨੂੰ ਖਤਮ ਕਰਨ 'ਚ ਆਪਣਾ ਸਹਿਯੋਗ ਦੇਈਏ ਜੀ। Thank you ਜੀ।
Thank you sir.
ਲੜਕੀਆਂ ਦਸੂਹੇ ਤੋਂ, ਇੱਕ ਵਾਰੀ ਜ਼ੋਰਦਾਰ ਤਾੜੀਆਂ ਦਸੂਹੇ ਦੇ ਨਾਂ ਤੇ। First prize Mandeep Kaur, second prize Amandeep Kaur, third prize ਉਸ ਤੋਂ ਨਾਲ ਹੀ ਪੂਜਾ ਜੀ ਸੈਕੰਡ ਪ੍ਰਾਈਜ਼, ਉਸ ਤੋਂ ਬਾਅਦ ਥਰਡ ਪ੍ਰਾਈਜ਼ ਜੀ ਸਰ ਤਿੰਨੇ ਹੀ ਕੌਰ ਜੀ, ਗੁਰਤੇਜ ਸਿੰਘ ਜੀ ਡਾਟਰ ਜੀਆ, ਡਾਟਰ ਆਫ ਬੰਗਲੇਸ਼ੀ, ਅਨੰਨਿਆ ਸ਼ਰਮਾ ਜੀ, ਉਸ ਤੋਂ ਬਾਅਦ ਡਾਟਰ ਆਫ ਉਹ ਤੋਂ ਬਾਅਦ second runner up Rinku son of Gurdeep Singh ji, Rinku son of Gurdeep please. Sukhwinder Singh son of Gurnam Singh ji Fazilka ਤੋਂ, ਇਹ ਦੋ ਹੀ ਫਾਜ਼ਿਲਕਾ ਦੇ ਜਵਾਨ ਹੈ। ਉਹ ਤੋਂ ਬਾਅਦ ਲਕਸ਼ਦੀਪ ਸਿੰਘ ਸਨ ਆਫ ਰਵਿੰਦਰ ਸਿੰਘ ਜੀ, ਪੱਟੀ ਤਰਨਤਾਰਨ ਤੋਂ ਜੀ। ਅੰਮ੍ਰਿਤਪਾਲ ਸਿੰਘ ਸਨ ਆਫ ਗੁਰਵਿੰਦਰ ਸਿੰਘ ਜੀ, ਤਰਨਤਾਰਨ ਤੋਂ। ਉਹ ਤੋਂ ਬਾਅਦ ਅਰੁਣ ਨਵਾਂ ਸ਼ਹਿਰ, ਮੋਹਿਤ ਸਨ ਆਫ ਰਾਮਪਾਲ ਜੀ ਹੁਸ਼ਿਆਰਪੁਰ ਤੋਂ, ਹਰਸ਼ਦੀਪ ਸਨ ਆਫ ਸੁਖਵਿੰਦਰ ਰਾਮ ਜੀ ਪੱਟੀ ਹੁਸ਼ਿਆਰਪੁਰ। ਬੜਾ ਧੰਨਵਾਦ ਹੈ ਸਾਡੇ ਮਾਨਯੋਗ, ਸਾਡੇ ਪਰਮ ਸਤਿਕਾਰਯੋਗ ਸ਼੍ਰੀ ਸੁਰਿੰਦਰ ਲਾਂਬਾ ਸਾਹਿਬ, ਐਸਐਸਪੀ ਸਾਹਿਬ ਹੁਸ਼ਿਆਰਪੁਰ ਤੇ ਆ, ਉਹਨਾਂ ਦੀ ਗਰੁੱਪ ਤੇ ਫੋਟੋ ਹੋਣੀ, ਉਹ ਸਾਹਮਣੇ ਆ ਜਾਣ ਲੜਕੀਆਂ ਲੜਕੇ। ਹੁਸ਼ਿਆਰਪੁਰ ਨਾਲ ਅਫਸਰ ਸਾਹਿਬ, ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਦਾ ਧੰਨਵਾਦ, ਬੜੀ ਮਿਹਰਬਾਨੀ, ਬਹੁਤ ਬਹੁਤ ਮੁਬਾਰਕਬਾਦ ਜੀ। ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਇਹ ਜਿਹੜਾ ਸਾਰਾ ਲਿਖਿਆ, ਕਿਆ ਬਾਤ ਹੈ।
ਹਾਂਜੀ ਸਰ, ਅੱਜ ਜਿਹੜੀ ਮੈਰਾਥਨ ਹੋਈ ਹੈ ਹੁਸ਼ਿਆਰਪੁਰ ਦੇ ਵਿੱਚ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸੌਰਵ ਬੱਦਨ ਹੈ ਤੇ ਮੈਂ DAV college of education Hoshiarpur ਦਾ ਵਿਦਿਆਰਥੀ ਹਾਂ। ਸਾਨੂੰ ਇਸ ਮੈਰਾਥਨ ਬਾਰੇ ਸਾਡੇ ਕਾਲਜ ਦੇ ਸਾਡੇ ਜਿਹੜੇ ਟੀਚਰ ਸਾਹਿਬਾਨ, ਉਹਨਾਂ ਨੇ ਦੱਸਿਆ ਸੀਗਾ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਹੁਸ਼ਿਆਰਪੁਰ ਵਿੱਚ ਨਸ਼ੇ ਛਡਾਉਣ ਦੇ ਖਾਤਰ ਜਾਂ ਨਸ਼ਿਆਂ ਦੇ ਵਿਰੁੱਧ ਇਹ ਜਿਹੜੀ ਮੁਹਿੰਮ ਮੈਰਾਥਨ ਜਿਹੜੀ ਕਰਵਾਈ ਗਈ ਹੈ ਸਰਕਾਰ ਵੱਲੋਂ, ਤੇ ਅਸੀਂ ਪੰਜਾਬ ਸਰਕਾਰ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇਸ ਦੇ ਨਾਲ ਨਾਲ ਇਸ ਦੇ ਵਿੱਚ ਬਹੁਤ ਹੀ ਵਧੀਆ ਪ੍ਰਾਈਜ਼ ਜਿਹੜੇ ਹੈ ਬੱਚਿਆਂ ਨੂੰ ਦਿੱਤੇ ਗਏ ਨੇ ਤੇ ਸਾਨੂੰ ਇਹ ਮੈਰਾਥਨ ਬਹੁਤ ਹੀ ਵਧੀਆ ਲੱਗੀ। ਅਸੀਂ ਖੁਦ ਇਸ ਦੇ ਵਿੱਚ ਪਾਰਟਿਸਪੇਟ ਕੀਤਾ ਤੇ ਅਸੀਂ ਵੀ ਰਨਿੰਗ ਕਰਕੇ ਆਏ ਹਾਂ ਤੇ ਜੋ ਕਿ ਅਸੀਂ ਦੇਖਿਆ ਹੈ ਰਸਤੇ ਦੇ ਵਿੱਚ ਰਿਫਰੈਸ਼ਮੈਂਟ ਦਾ ਜਾਂ ਆਉਣ ਜਾਣ ਦਾ ਵਿੱਚ ਸਾਨੂੰ ਕੋਈ ਵੀ ਦਿੱਕਤ ਨਹੀਂ ਆਈ ਤੇ ਸਾਨੂੰ ਬਹੁਤ ਵਧੀਆ ਲੱਗਾ।
ਤੇ ਆਪਾਂ ਇਹੀ ਚਾਹੁੰਦੇ ਹਾਂ ਕਿ ਇਦਾਂ ਦੇ ਉਪਰਾਲੇ ਅੱਗੇ ਤੋਂ ਅੱਗੇ ਹੁੰਦੇ ਰਹਿਣ, ਪੰਜਾਬ ਸਰਕਾਰ ਕਰਦੀ ਰਹੇ, ਤਾਂ ਕਿ ਸਾਰੇ ਜਿਹੜੇ ਹੈਗੇ ਆ ਇਸ ਪ੍ਰਤੀ ਜਾਗਰੂਕ ਹੋਣ ਕਿ ਜਿਹੜਾ ਨਸ਼ਾ ਮੁਕਤ ਭਾਰਤ ਆਪਾਂ ਕਿੱਦਾਂ ਬਣਾਉਣਾ ਹੈ। ਧੰਨਵਾਦ ਜੀ।
Thank you sir.